ਦੱਸ ਕਰਦੇ ਮੇਰਾ ਆਪ ਕੀ ਕਿਰਪਾ ਸੇ ਸਭ ਕਾਮ ਹੋ ਰਹਾ ਕਰਤੇ ਹੋ ਤੁਮ ਕਨਈਆ ਮੇਰਾ ਨਾਮ ਹੋ ਰਹਾ ਮੈਂ ਬਹੁਤ ਬਹੁਤ ਧੰਨਵਾਦੀ ਆ ਹਲਕਾ ਜਲੰਧਰ ਦੇ ਵਾਸੀਆਂ ਦਾ ਜਿਨ੍ਹਾਂ ਕੋਲ ਮੈਂ ਸੁਦਾਮਾ ਬਣ ਕੇ ਆਇਆ ਸੀ ਉਹਨਾਂ ਨੇ ਮੈਨੂੰ ਕ੍ਰਿਸ਼ਨ ਬਣ ਕੇ ਨਵਾਜਿਆ ਮੈਂ ਧੰਨਵਾਦੀ ਆ ਸਾਰੀ ਵੋਟਰਾਂ ਦਾ ਤੇ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਆਪਣੇ ਕਾਂਗਰਸ ਪਾਰਟੀ ਦੇ ਸਾਰੇ ਹਲਕਾ ਇੰਚਾਰਜ ਕਾਂਗਰਸ ਪਾਰਟੀ ਦੇ ਸਾਰੇ ਵਰਕਰ ਤੇ ਉਹ ਸਾਰੇ ਲੋਕ ਜਿਨ੍ਹਾਂ ਨੇ ਇਸ ਮਹਿਮ ਨੂੰ ਚਲਾਇਆ ਇਹ ਜਿਹੜੀ ਟੋਟਲ ਮਹਿਮ ਚੱਲੀ ਹੈ ਇਲੈਕਸ਼ਨ ਦੀ ਇਹ ਕਾਂਗਰਸ ਵਰਕਰ ਅਰ ਪਬਲਿਕ ਵੱਲੋਂ ਚਲਾਈ ਗਈ ਅਰ ਸਾਡੇ ਲੀਡਰਾਂ ਵੱਲੋਂ ਚਲਾਈ ਗਈ ਮੈਨੂੰ ਤਾਂ ਇਹ ਜਿੱਥੇ ਕਹਿੰਦੇ ਸੀ ਮੈਂ ਉਥੇ ਚਲੇ ਜਾਂਦਾ ਸੀ ਅਰੇ ਸੀ ਬਹੁਤ ਹੀ ਥੋੜੇ ਪੈਸਿਆਂ ਦੇ ਵਿੱਚ ਇਹ ਇਲੈਕਸ਼ਨ ਲੜੀ ਜਦ ਕਿ ਬੀਜੇਪੀ ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਪੈਸੇ ਵੀ ਬੰਡੇ ਬਹੁਤ ਨਸ਼ਾ ਸ਼ਰਾਬ ਵੀ ਬੰਡੀ ਤੇ ਹਰ ਤਰ੍ਹਾਂ ਦੀ ਰੋਂਡੀ ਵੀ ਕੀਤੀ ਉਹਨਾਂ ਨੇ ਮੇਰੇ ਮੇਰੀ ਆਵਾਜ਼ ਬਣ ਕੇ ਇੱਕ ਵੀਡੀਓ ਤਿਆਰ ਕੀਤੀ ਕਿ ਆਮ ਆਦਮੀ ਨੂੰ ਵੋਟਾਂ ਪਾ ਦੋ ਫਿਰ ਇੱਕ ਰਾਹੁਲ ਗਾਂਧੀ ਜੀ ਦੀ ਆਵਾਜ਼ ਬਣ ਕੇ ਵੀਡੀਓ ਕੀਤੀ ਕਿ ਆਮ ਆਦਮੀ ਬੋਟਾ ਪਾ ਦੋ ਇੱਕ ਬੀਜੇਪੀ ਨੇ ਡੇਰਾ ਬੱਲਾਂ ਦੇ ਨਾਮ ਤੇ ਇੱਕ ਫੇਸਬੁੱਕ ਤੇ ਪਾਤਾ ਸਰਟੀਫਿਕੇਟ ਫੇਕ ਬਣਾ ਕੇ ਕੇ ਜੀ ਡੇਰਾ ਬੱਲਾਂ ਦੀ ਉਹਨਾਂ ਨੂੰ ਹਮਾਇਤ ਇਸ ਤਰ੍ਹਾਂ ਦੀਆਂ ਇੱਕ ਨਹੀਂ ਬਹੁਤ ਰੁੰਦੀਆਂ ਬਹੁਤ ਗਲਤ ਹਰਕਤਾਂ ਗਲਤ ਪ੍ਰਚਨਬਾਜ਼ੀ ਝੂਠੇ ਝੂਠਾ ਪ੍ਰਚਾਰ ਕੂੜ ਪ੍ਰਚਾਰ ਔਰ ਲੈਕਚਰ ਪਾਰ ਪ੍ਰਚਾਰ ਦੂਸਰੀਆਂ ਪਾਰਟੀਆਂ ਵੱਲੋਂ ਕੀਤਾ ਗਿਆ ਲੇਕਿਨ ਐਸੀ ਉਹਨਾਂ ਸਾਰੇ ਪ੍ਰਚਾਰ ਨੂੰ ਸਾਰੀਆਂ ਗਲਤੀਆਂ ਨੂੰ ਸਾਰੀਆਂ ਰੁਡੀਆਂ ਨੂੰ ਪਿੱਛੇ ਛੱਡ ਕੇ ਮਾਫੀ ਦੇ ਕੇ ਐਸੀ ਅੱਗੇ ਵਧਣਾ ਚਾਹੁੰਦੇ ਆ ਬਹੁਤ ਬਹੁਤ ਵਧਾਈ ਸਾਰੇ ਇਲਾਕੇ ਦੇ ਲੋਕਾਂ ਨੂੰ ਮੈਂ ਸਭ ਤੋਂ ਪਹਿਲਾ ਵਾਦਾ ਇਹ ਕਰਨਾ ਚਾਹੁੰਦਾ ਕਿ ਮੈਂ ਤੁਹਾਡੇ ਵਿਚਕਾਰ ਰਹਿ ਕੇ ਇੱਥੇ ਘਰ ਲੈ ਕੇ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਮੇਰੇ ਖਿਲਾਫ ਇੱਕੋ ਗੱਲ ਬੋਲਦੇ ਸੀ ਕਿ ਇਹਨੇ ਚਲੇ ਜਾਣਾ ਇਹਨੇ ਭੱਜ ਜਾਣਾ ਇਹਨੇ ਦੂਸਰੇ ਨੇ ਚਲੇ ਜਾਣਾ ਇਹਨੇ ਚੌਥੇ ਨੇ ਚਲੇ ਜਾਣਾ ਮੈਂ ਇੱਥੇ ਰਹਿ ਕੇ ਤੁਹਾਡੀ ਸੇਵਾ ਕਰਨੀ ਹੈ ਔਰ ਚਾਹੇ ਆਪੋਜੀਸ਼ਨ ਹੋਵੇ ਚਾਹੇ ਕਾਂਗਰਸ ਦੀ ਸਰਕਾਰ ਬਣੇ ਐਸੀ ਦੋਨਾਂ ਪਾਸੇ ਕੰਮ ਕਰਾਉਣ ਜਾਣਦੇ ਆ ਔਰ ਮਿਹਰਤ ਕਰਕੇ ਅਸੀਂ ਜਿੰਨੇ ਮੇਰੇ ਵੀਰ ਮੇਰੇ ਆਲੇ-ਦਾਲੇ ਬੈਠੇ ਲੀਡਰ ਸਹਿਬਾਨ ਮੈਂ ਇਹਨਾਂ ਦੇ ਨਾਲ ਰਲ ਕੇ ਕੰਮ ਕਰਨਾ ਇਹਨਾਂ ਨੂੰ ਫੈਸਿਲੀਟੇਟ ਕਰਨਾ ਹੈ ਇਹ ਜਿਲੰਦਰ ਦੀ ਜੋ ਅਸੀਂ ਵਾਲੇ ਕੀਤੇ ਆ ਉਹ ਵੱਡੀ ਤਰੱਕੀ ਅਸੀਂ ਕਰਾਉਣੀ ਹੈ ਸਭ ਨਸ਼ੇ ਦੀ ਮੁਸੀਬਤ ਨੂੰ ਲੈ ਕੇ ਤੁਸੀਂ ਕਾਫੀ ਕੁਝ ਕੀਤਾ ਹੈ ਰਿੰਕੂ ਨੂੰ ਲੈ ਕੇ ਜਿਲੰਦਰਗੜ੍ਹ ਤੇ ਰਮਨ ਰੋਡ ਇਹਨਾਂ ਲੈ ਕੇ ਤੁਸੀਂ ਗੱਲ ਕੀਤੀ ਹੈ ਲੋਕਾਂ ਨੇ ਇਹ ਤੂ ਲੈ ਕੇ ਵੋਟ ਪਾਈ ਹੈ ਤੁਹਾਨੂੰ ਕੀ ਲੱਗਦਾ ਹੈ ਕਿ ਤੁਸੀਂ ਹੁਣ ਆਉਣ ਵਾਲੇ ਸਮੇਂ 'ਚ ਵਾਦੇ ਪੂਰੇ ਕਰੋਗੇ ਕੀ ਐਕਸ਼ਨ ਲਵੋਗੇ ਕੋਈ ਮੈਂ ਜੋ ਵਾਦਾ ਕੀਤਾ ਜੋ ਮੈਂ ਗੱਲਾਂ ਕਹੀਆਂ ਮੈਂ ਉਹਨਾਂ ਸਾਰੀਆਂ 'ਤੇ ਸਟੈਂਡ ਕਰਦਾ ਐਸੀ ਨਸ਼ੇ ਦੇ ਖਿਲਾਫ ਵੀ ਲੜਾਈ ਲੜਾਂਗੇ ਅਸੀਂ ਮਾਫੀਏ ਦੇ ਖਿਲਾਫ ਬੇਲੜਾਈ ਲੜਾਂਗੇ ਐਸੀ ਨਾਲ ਦੀ ਨਾਲ ਡਿਵੈਲਪਮੈਂਟ ਇੱਥੇ ਦੀ ਲੋਕਾਂ ਨੂੰ ਵਧਾਵਾਂਗੇ ਇੰਡਸਟਰੀ ਤੇ ਕੰਮ ਕਰਾਂਗੇ ਹਰ ਤਰੀਕੇ ਦਾ ਜੋ ਮੈਂ ਵਾਅਦਾ ਕੀਤਾ ਉਹ ਪੂਰੇ ਕਰਾਂਗੇ ਜਿਹੜਾ ਤੁਸੀਂ ਹੁਣ ਕਿਵੇਂ ਦੇਖ ਰਹੇ ਹੋ ਇਹ ਜਿਹੜਾ ਮੇਰਾ ਇੱਥੇ ਮੈਨੂੰ ਫਤਵਾ ਮਿਲਿਆ ਉਹਦੇ ਵਿੱਚ ਜਿੱਥੇ ਕਾਂਗਰਸ ਪਾਰਟੀ ਦਾ ਬਹੁਤ بڑا ਯੋਗਦਾਨ ਹੈ ਸਾਡੇ ਲੀਡਰਾਂ ਦਾ ਯੋਗਦਾਨ ਹੈ ਉੱਥੇ ਕਾਂਗਰਸ ਪਾਰਟੀ ਦੀ ਜਿਹੜੀ 111 ਦਿਨ ਸਰਕਾਰ ਰਹੀ ਹੈ ਉਸ ਨੂੰ ਲੋਕਾਂ ਨੇ ਫਤਵਾ ਦਿੱਤਾ ਹੈ ਉਸ ਨੂੰ ਲੋਕਾਂ ਨੇ ਰਿਕੋਗਨਾਈਜ਼ ਕੀਤਾ ਹੈ ਉਸ ਨੂੰ ਦੁਬਾਰੇ ਲੋਕਾਂ ਨੇ ਯਾਦ ਕਰਕੇ ਅੱਜ ਦੀ ਸਰਕਾਰ ਨੂੰ ਨਕਾਰਿਆ ਹੈ ਕਿ ਮੌਜੂਦਾ ਸਰਕਾਰ ਇੱਥੇ ਸਹੀ ਤਰੀਕੇ ਦੇ ਨਾਲ ਕੰਮ ਨਹੀਂ ਕਰ ਰਹੀ ਉਸ ਨੂੰ ਪੂਰੀ ਤਰ੍ਹਾਂ ਫੇਲ ਮੰਨਿਆ ਗਿਆ ਤੇ ਲੋਕਾਂ ਨੇ ਉਹਨੂੰ ਪਿੱਛੇ ਕਰ ਦਿੱਤਾ ਇਹ ਨਕਾਰ ਦਿੱਤਾ ਸਰ 130 ਦਾ ਨਾਰਾ ਰੰਦਾ ਸੀ ਸਰ ਸਰ 130 ਦਾ ਬਣ ਜਾਊਂਗੇ ਉਥੇ ਕਿਉਂਕਿ اپੋਜੀਸ਼ਨ ਬਣ ਕੇ ਵੀ ਜਾਈਉਂਗਾ ਕੀ ਲੱਗ ਰਿਹਾ ਹੈ ਕਿ ਕੇਂਦਰ ਦੇ ਵਿੱਚ বিজেপি ਦੀ ਸਰਕਾਰ ਦੇ ਨਾਲ ਸਮਾਈ ਹੋਏਗੀ ਐਦਾਂ ਨਹੀਂ ਹੁੰਦਾ ਮੈਂ ਕਈ ਵਾਰ اپੋਜੀਸ਼ਨ ਚ ਰਹਿ ਚੁੱਕਿਆ ਕਈ ਵਾਰ ਪਾਰਟੀ ਪਾਰਟੀ ਦੇ ਵਿੱਚ ਵੀ ਰਹਿ ਚੁੱਕਿਆ ਮੁੱਖ ਮੰਤਰੀ ਵੀ ਬਣਿਆ ਸਰਕਾਰ ਦੇ ਵਿੱਚ ਵੀ ਰਹਿ ਚੁੱਕਿਆ اپੋਜੀਸ਼ਨ ਚ ਰਹਿ ਕੇ ਵੀ ਬੰਦੇ ਬਹੁਤ ਕੰਮ ਕਰਾ ਸਕਦਾ ਹੈ ਸਰਕਾਰ ਵਿੱਚ ਰਹਿ ਕੇ ਵੀ ਬਹੁਤ ਕਰਾ ਸਕਦਾ ਜਿਵੇਂ ਦਾ ਮਾਹੌਲ ਮਿਲੇਗਾ ਮੈਨੂੰ ਮੈਂ ਉਹ ਜਿਹਾ ਹੀ ਪਰਫਾਰਮ ਕਰਾਂਗਾ ਤੇ ਵਧੀਆ ਕਰਾਂਗਾ। ਸਰ ਤੇਰਾ 13 0 ਦਾ ਕੀਤਾ ਜਾ ਰਿਹਾ ਸਿੱਧਾ ਪਰ ਹਾਲੇ ਤੱਕ ਆਮ ਆਦੀ ਪਾਰਟੀ ਦੀ ਜੀਤ ਦਿਖਾਈ ਜਾਂਦੀ ਤੇ ਤਿੰਨ ਤੀਕਾ ਦੇ ਦਿਖਾਈ ਜਾਂਦੀ ਹੈ ਜੇਤੂ ਸਿਰ ਤੋਂ ਕੀਤੀ ਹੋਈ ਹੈ ਔਰ ਕਾਂਗਰਸ ਵੀ ਸੱਤਕ ਦੇ ਇੱਕ ਨੀਤੀ ਗਿਆ ਪੰਜਾਬ ਦੇ ਤੀਕਾ ਦਿਖਦੀਆਂ। ਦੇਖੋ ਇੱਥੇ ਸਭ ਤੋਂ ਵੱਡੀ ਗੱਲ ਇਹ ਹੋਈ ਹੈ ਕਿ ਲੋਕਾਂ ਨੇ ਬੀਜੇਪੀ ਔਰ ਆਮ ਆਦੀ ਪਾਰਟੀ ਨੂੰ ਨਕਾਰ ਦਿੱਤਾ ਹੈ। ਖਾਸ ਤੌਰ ਤੇ ਆਮ ਆਦੀ ਪਾਰਟੀ ਨੂੰ ਜਿਸ ਤਰੀਕੇ ਦੇ ਇੱਥੇ ਹਾਰ ਮਿਲ ਰਹੀ ਹੈ ਤੇ ਮਿਲੀ ਹੈ। ਮੈਂ ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਹਾਂ ਔਰ ਮੰਗ ਕਰਦਾ ਕਿ ਉਹ ਤੁਰੰਤ ਅਸਤੀਫਾ ਦੇ ਦੇ। ਇਸ ਤੋਂ ਪਹਿਲਾਂ ਕਿ ਐਮਐਲਏ ਉਲਝਾਂ ਦੇ ਮਿਲ ਕੇ ਉਹਨਾਂ ਨੂੰ ਉਤਾਰ ਦੇਣ ਜਾਂ ਐਮਐਲਏ ਉਹਨਾਂ ਦੇ ਭੱਜ ਜਾਣ। ਉਹਨਾਂ ਨੂੰ ਚਾਹੀਦਾ ਹੈ ਕਿ ਉਹ ਅਸਤੀਫਾ ਦੇ ਕੇ ਕਿਸੇ ਹੋਰ ਯੋਗ ਬੰਦੇ ਨੂੰ ਜਿਹੜਾ ਸਰਕਾਰ ਚਲਾ ਸਕੇ ਜਿਹੜਾ ਸਟੇਜ ਫਰੀ ਨਾ ਰਹੇ ਸਰਕਾਰ ਨੂੰ ਵੀ ਚਲਾਵੇ ਸਟੇਟ ਪਰ ਵੀ ਰਹੇ। ਐਸਾ ਬੰਦਾ ਕੋਈ ਹੋਰ ਆਮ ਆਦੀ ਪਾਰਟੀੋਂ ਕੋਈ ਕਰ ਦੇਣਾ ਚਾਹੀਦਾ। ਇਸ ਤੋਂ ਪਹਿਲਾਂ ਕਿ ਉਹਨਾਂ ਦੇ ਆਮ ਆਦੀ ਪਾਰਟੀ ਦੇ ਐਮਐਲਏ ਭੱਜ ਕੇ ਵੱਖਰਾ ਗੁਰੂਕ ਬਣਾ ਕੇ ਜਾਂ ਜਿੱਦੇ ਹੋਰ ਪਾਰਟੀ ਚਲੇ ਜਾਣ ਜਾਂ ਉਹ ਇਸ ਮੁੱਖ ਮੰਤਰੀ ਨੂੰ ਤਾਰ ਦੇਣ ਲੋਕਾਂ ਨੇ ਮੁੱਖ ਮੰਤਰੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ ਆਮ ਆਦਮੀ ਪਾਰਟੀ ਦੇ ਖਿਲਾਫ ਵੱਡਾ ਫਤਵਾ ਦਿੱਤਾ ਹੈ ਸਰ ਇਲੈਕਸ਼ਨ ਤੋਂ ਪਹਿਲਾਂ ਤੁਸੀਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਜਿੱਤੂਗੇ ਚੋਣਾਂ ਤੇ ਉਦੋਂ ਸਰਕਾਰ ਜਿਹੜੀ ਗਿਰ ਜਾਏਗੀ ਮੈਂ ਕਹਿਆ ਹੁਣ ਹੋ ਗਿਆ ਮੈਂ ਕਹਿੰਦੇ ਉਹ ਵੀ ਹੁਣ ਨਹੀਂ ਕੰਮੀ ਪਹਿਲਾਂ ਤੁਹਾਡੀ ਤੋਂ ਉਹਨਾਂ ਤੋਂ ਪਹਿਲਾਂ ਕਾਫੀ ਜ਼ਿਆਦਾ ਫੇਰ ਬਦਲ ਦੇਖਣ ਤੋਂ ਮਿਲਿਆ ਪਾਰਟੀਆਂ ਚੀਜ਼ ਹੋਈ ਹੈ ਕਿ ਲੱਗਦਾ ਇਹ ਵੀ ਇੱਕ ਬਹੁਤ ਵੱਡਾ ਫੈਕਟਰ ਹੈ ਕਿ ਲੋਕਾਂ ਨੇ ਥੋੜੇ ਦੇ ਪਿਛੋਤ ਸੱਜਾਇਆ ਦੇਖੋ ਲੀਡਰਸ਼ਿਪ ਰਾਜਨੀਤੀ ਪਰੋਸੇ ਯੋਗਤਾ ਦੀ ਹੈ ਹਾਂ ਜਿਹੜੇ ਲੋਕ ਭਰੋਸਾ ਤੋੜ ਦਿੰਦੇ ਆ ਉਹਨਾਂ ਨੂੰ ਨਕਾਰਾ ਨਕਾਰ ਦਿੱਤਾ ਜਾਂਦਾ ਹੈ ਇਸੇ ਤਰ੍ਹਾਂ ਇੱਥੇ ਵੀ ਲੀਡਰਾਂ ਨੂੰ ਨਕਾਰਿਆ ਗਿਆ ਔਰ ਬੁਰੀ ਤਰ੍ਹਾਂ ਨਕਾਰਿਆ ਗਿਆ ਕਹਿੰਦੇ ਸੀ ਪੰਜਾਬ ਤੋਂ ਬਣੀ ਹੋਈ ਸੀ ਫ੍ਰੀਪੋਰਟ ਦੇ ਵਿੱਚ ਜੀਪੀ ਦਾ ਪੰਜਾਬ ਤੇ ਖਾਤਾ ਦਾ ਕਿ ਬੁਲਿਆ ਉਹ ਖੁੱਲਣਾ ਹੀ ਨਹੀਂ ਸੀ ਕੋਈ ਨਵੀਂ ਗੱਲ ਸੀ ਕਹਿੰਦੇ ਸੀ ਫ੍ਰੀਪੋਰਟ ਤੇ ਸੈਲੀਬ੍ਰਿਟੀ ਸੀਟ ਬਣੀ ਹੋਈ ਸੀ ਉੱਥੇ ਆਜ਼ਾਦ ਹੁੰਦੀ ਸੀ ਮੇਰੇ ਵੀ ਇੱਕ ਲੋਕ ਕਿਸੇ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਨੂੰ ਤੰਗ ਜਿੱਥੇ ਸਹੀ ਸਹੀ ਉਮੀਦਵਾਰ ਨਹੀਂ ਦੇ ਸਕੇ ਉੱਥੇ ਆਮ ਆਦਮੀ ਪਾਰਟੀ ਦਾ ਕਰੋਨਾ ਹੀ ਜਿਉਣਾ ਨੇ ਉਸਦੀ ਜੇਮੇਦਾਰੀ ਪਾ ਚੁੱਕੀ ਜੀ ਜ਼ੁਰਤਾਂ ਤੋਂ ਅੰਮ੍ਰਿਤਪਾਲ ਜੀ ਜਿੱਤ ਗਏ ਕੀ ਲੱਗਦਾ ਹੈ ਕਿ ਇਸ ਦੇ ਤੈ ਤੋਂ ਬਹੁਤ ਜ਼ਿਆਦਾ ਡਿਫਰੈਂਸ ਹੈ ਤਾਂ ਲੋਕਾਂ ਦੇ ਫਤਵੇ ਤੋਂ ਤੁਸੀਂ ਜਵਾਬ ਨਹੀਂ ਦੇ ਸਕਦੇ ਜਿਹਨੂੰ ਲੋਕਾਂ ਨੇ ਜਤਾਇਆ ਜੀ ਜਿਹੜਾ ਜਿੱਤ ਗਿਆ ਉਹ ਹੀ ਸਿਕੰਦਰ ਹੈ